ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਇਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਕੋਟ ਕਰੋੜ ਖਾਂ ਦੇ Kabaddi cup ਦੀ, ਜਿੱਥੇ ਛੇ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਪਝੱਤਰ ਹਜ਼ਾਰ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜੇਕਰ ਟੀਮਾਂ ਦੀ ਗੱਲ ਕਰੀਏ ਦੋਸਤੋ, ਆਪਣੇ ਤੱਕ ਜਾਣਕਾਰੀ ਪਹੁੰਚੀ ਹੈ ਜੰਗੀਆਣੇ ਦੀ ਟੀਮ ਬਾਰੇ, ਤੁਹਾਨੂੰ ਦੱਸਦੇ ਕਿਹੜੇ ਕਿਹੜੇ ਪਲੇਅਰ ਖੇਡਣਗੇ। ਦੋਸਤੋ, ਮਾਲਵਾ ਕਲੱਬ ਜੰਗੀਆਣੇ ਦੇ ਵਿੱਚ ਖੇਡਣਗੇ ਮੰਨਾ ਲਾਲਪੁਰ, ਗੱਜਣ ਡੇਰਾ ਬਾਬਾ ਨਾਨਕ, ਸਿੰਮੂ ਕੰਗ, ਪਿੰਦਾ ਸੱਜਣਵਾਲ, ਪੈਸਟਲ ਭਿੰਡਰ, ਸ਼ਰਨਾ ਡੱਗੋ ਰਮਾਣਾ, ਗੁਰਦਿੱਤ ਕਿਸ਼ਨਗੜ੍ਹ, ਜੱਗਾ ਮੱਲੀਆਂ, ਸੋਨਾ ਬਾਂਦਰਡੋੜ, ਸੋਨੂ ਰਾਜਪੁਰਾ ਤੇ ਚੱਕੀ ਰਮਦਾਸ ਖੇਡਣਗੇ। ਦੋਸਤੋ, ਜੇਕਰ ਕੋਚਾਂ ਦੀ ਗੱਲ ਕਰੀਏ, ਗੁਰਪ੍ਰੀਤ ਜੰਗੀਆਣਾ ਤੇ ਜੱਗਾ ਜੰਡੀਆਂ ਵਾਲਾ ਖੇਡਣਗੇ। ਹਾਂਜੀ ਦੋਸਤੋ, ਇਹ ਸੀ ਜੰਗੀਆਣੇ ਦੀ ਟੀਮ ਦੀ ਅਪਡੇਟ। ਦੋਸਤੋ, ਜੇਕਰ ਹੋਰ ਟੀਮ ਦੀ ਅਪਡੇਟ ਮਿਲੀ, ਆਪਾਂ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕਰਾਂਗੇ। ਜੇਕਰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।